ਇੱਕ ਵਾਰ ਦੀ ਗੱਲ ਹੈ, ਇੱਕ ਪੰਛੀ ਰੇਗਿਸਤਾਨ ਵਿੱਚ ਰਹਿੰਦਾ ਸੀ। ਬਹੁਤ ਬਿਮਾਰ, ਕੋਈ ਖੰਭ ਨਹੀਂ, ਖਾਣ ਪੀਣ ਲਈ ਕੁਝ ਨਹੀਂ, ਰਹਿਣ ਦੇ ਲਈ ਕੋਈ ਆਸਰਾ ਵੀ ਨਹੀਂ ਸੀ। ਇੱਕ ਦਿਨ ਇੱਕ ਕਬੂਤਰ ਉਸ ਦੇ ਕੋਲ ਦੀ ਲੰਘ ਰਿਹਾ ਸੀ। ਉਸ ਬਿਮਾਰ ਤੇ ਦੁਖੀ ਪੰਛੀ ਨੇ ਕਬੂਤਰ ਨੂੰ ਰੋਕ ਕੇ ਪੁੱਛਿਆ, "ਤੂੰ ਕਿੱਥੇ ਜਾ ਰਿਹਾ ਹੈ?" ਉਸ ਨੇ ਉੱਤਰ ਦਿੱਤਾ, "ਮੈਂ ਸਵਰਗਾਂ ਨੂੰ ਜਾ ਰਿਹਾ ਹਾਂ।" ਬਿਮਾਰ ਪੰਛੀ ਨੇ ਕਿਹਾ, "ਕਿਰਪਾ ਕਰਕੇ ਮੇਰੇ ਬਾਰੇ ਵੀ ਪਤਾ ਕਰ ਆਈਂ ਕਿ ਮੇਰੀ ਇਹ ਦਰਦਨਾਕ ਅਵਸਥਾ ਕਦੋਂ ਖਤਮ ਹੋਵੇਗੀ।" ਕਬੂਤਰ ਨੇ ਕਿਹਾ ਕਿ ਤੂੰ ਨਿਸ਼ਚਿੰਤ ਰਹਿ, ਮੈਂ ਤੇਰੇ ਬਾਰੇ ਵੀ ਪਤਾ ਕਰ ਆਵਾਂਗਾ। ਕਬੂਤਰ ਨੇ ਇੰਨਾ ਕਹਿ ਕੇ ਬਿਮਾਰ ਪੰਛੀ ਤੋਂ ਵਿਦਾ ਲੈ ਲਈ। ਕਬੂਤਰ ਸਵਰਗ ਵਿੱਚ ਪਹੁੰਚ ਗਿਆ ਅਤੇ ਪ੍ਰਵੇਸ਼ ਦੁਆਰ ਤੇ ਦੇਵਦੂਤ ਨੂੰ ਬਿਮਾਰ ਪੰਛੀ ਦਾ ਸੁਨੇਹਾ ਦਿੱਤਾ। ਦੇਵਦੂਤ ਨੇ ਕਿਹਾ, ਬਿਮਾਰ ਪੰਛੀ ਦੇ ਜੀਵਨ ਵਿੱਚ ਅਗਲੇ 8 ਸਾਲ ਤੱਕ ਇਸੇ ਤਰ੍ਹਾਂ ਕਸ਼ਟ ਲਿਖਿਆ ਹੋਇਆ ਹੈ। ਉਸ ਨੂੰ ਇਸੇ ਤਰ੍ਹਾਂ 8 ਸਾਲ ਤੱਕ ਕਸ਼ਟ ਭੋਗਣਾ ਹੋਵੇਗਾ। ਉਦੋਂ ਤੱਕ ਉਸ ਦੇ ਜੀਵਨ ਵਿੱਚ ਕੋਈ ਖੁਸ਼ੀ ਨਹੀਂ ਹੈ। ਕਬੂਤਰ ਨੇ ਕਿਹਾ, ਜਦੋਂ ਬਿਮਾਰ ਪੰਛੀ ਇਹ ਸੁਣੇਗਾ ਤਾਂ ਉਹ ਨਿਰਾਸ਼ ਹੋ ਜਾਵੇਗਾ। ਕੀ ਤੁਸੀਂ ਉਸ ਦੇ ਲਈ ਕੋਈ ਉਪਾਅ ਦੱਸ ਸਕਦੇ ਹੋ? ਦੇਵਦੂਤ ਨੇ ਉੱਤਰ ਦਿੱਤਾ, ਉਸ ਨੂੰ ਕਹੀਂ ਕਿ ਉਹ ਇਹ ਇੱਕ ਵਾਕ ਹਮੇਸ਼ਾ ਬੋਲਦਾ ਰਹੇ ਕਿ ਸਭ ਕੁਝ ਦੇ ਲਈ ਪਰਮਾਤਮਾ ਤੇਰਾ ਸ਼ੁਕਰ ਹੈ। ਵਾਪਸ ਜਾਂਦੇ ਸਮੇਂ ਜਦੋਂ ਕਬੂਤਰ ਉਸ ਬਿਮਾਰ ਪੰਛੀ ਨੂੰ ਦੁਬਾਰਾ ਮਿਲਿਆ ਤਾਂ ਕਬੂਤਰ ਨੇ ਉਸ ਨੂੰ ਸਵਰਗ ਦੇ ਦੂਤ ਦਾ ਸੁਨੇਹਾ ਦੇ ਦਿੱਤਾ ਕਿ ਤੂੰ ਹਮੇਸ਼ਾ ਇਹ ਵਾਕ ਬੋਲਦਾ ਰਹੀਂ ਕਿ ਸਭ ਕੁਝ ਦੇ ਲਈ ਪਰਮਾਤਮਾ ਤੇਰਾ ਸ਼ੁਕਰ ਹੈ। 10-12 ਦਿਨਾਂ ਬਾਅਦ ਕਬੂਤਰ ਜਦੋਂ ਦੁਬਾਰਾ ਉੱਧਰ ਦੀ ਲੰਘ ਰਿਹਾ ਸੀ ਤਾਂ ਉਸਨੇ ਵੇਖਿਆ ਕਿ ਉਹ ਪੰਛੀ ਬਹੁਤ ਖੁਸ਼ ਦਿਖਾਈ ਦੇ ਰਿਹਾ ਸੀ। ਉਸ ਦੇ ਸਰੀਰ ਤੇ ਖੰਭ ਉੱਗ ਆਏ ਸਨ। ਉਸ ਰੇਗਿਸਤਾਨੀ ਇਲਾਕੇ ਵਿੱਚ ਇੱਕ ਛੋਟਾ ਜਿਹਾ ਪੌਦਾ ਲੱਗਿਆ ਹੋਇਆ ਸੀ। ਉੱਥੇ ਪਾਣੀ ਦਾ ਇੱਕ ਛੋਟਾ ਜਿਹਾ ਟੋਭਾ ਵੀ ਬਣਿਆ ਹੋਇਆ ਸੀ। ਪੰਛੀ ਖੁਸ਼ ਹੋ ਕੇ ਚਹਿਚਹਾ ਰਿਹਾ ਸੀ। ਪਰ ਇਹ ਸਭ ਕੁਝ ਦੇਖ ਕੇ ਕਬੂਤਰ ਬਹੁਤ ਹੈਰਾਨ ਸੀ, ਕਿਉਂਕਿ ਦੇਵਦੂਤ ਨੇ ਕਿਹਾ ਸੀ ਕਿ ਅਗਲੇ 8 ਸਾਲ ਤੱਕ ਪੰਛੀ ਦੇ ਜੀਵਨ ਵਿੱਚ ਕੋਈ ਖੁਸ਼ੀ ਨਹੀਂ ਹੈ। ਇਸ ਸਵਾਲ ਨੂੰ ਧਿਆਨ ਵਿੱਚ ਰੱਖਦੇ ਹੋਏ ਕਬੂਤਰ ਦੁਬਾਰਾ ਸਵਰਗ ਦੇ ਦੁਆਰ ਤੇ ਦੇਵਦੂਤ ਨੂੰ ਮਿਲਣ ਪਹੁੰਚ ਗਿਆ। ਕਬੂਤਰ ਨੇ ਦੇਵਦੂਤ ਤੋਂ ਆਪਣੇ ਮਨ ਵਿੱਚ ਉੱਠ ਰਹੇ ਸਵਾਲਾਂ ਦਾ ਜਵਾਬ ਪੁੱਛਿਆ।
ਤਾਂ ਦੇਵਦੂਤ ਨੇ ਉੱਤਰ ਦਿੱਤਾ ਕਿ ਹਾਂ, ਇਹ ਸੱਚ ਹੈ ਕਿ ਪੰਛੀ ਦੇ ਜੀਵਨ ਵਿੱਚ ਅਗਲੇ 8 ਸਾਲ ਤੱਕ ਕੋਈ ਖੁਸ਼ੀ ਨਹੀਂ ਲਿਖੀ ਸੀ, ਪਰ ਕਿਉਂਕਿ ਉਹ ਪੰਛੀ ਹਰ ਪਰਿਸਥਿਤੀ ਵਿੱਚ ਇਹ ਸਭ ਕੁਝ ਦੇ ਲਈ ਪਰਮਾਤਮਾ ਤੇਰਾ ਸ਼ੁਕਰ ਹੈ ਇਹ ਬੋਲ ਰਿਹਾ ਸੀ ਤੇ ਪਰਮਾਤਮਾ ਦਾ ਸ਼ੁਕਰਾਨਾ ਕਰ ਰਿਹਾ ਸੀ, ਇਸ ਕਾਰਨ ਉਸ ਦਾ ਜੀਵਨ ਬਦਲ ਗਿਆ। ਜਦੋਂ ਪੰਛੀ ਰੇਤ ਉੱਤੇ ਡਿੱਗਿਆ ਸੀ ਤਾਂ ਉਸਨੇ ਕਿਹਾ ਸੀ, ਇਹ ਸਭ ਕੁਝ ਦੇ ਲਈ ਪਰਮਾਤਮਾ ਤੇਰਾ ਸ਼ੁਕਰ ਹੈ। ਜਦੋਂ ਉਹ ਉੱਡ ਨਹੀਂ ਸਕਦਾ ਸੀ ਤਾਂ ਉਸਨੇ ਕਿਹਾ, ਇਹ ਸਭ ਕੁਝ ਦੇ ਲਈ ਪਰਮਾਤਮਾ ਤੇਰਾ ਸ਼ੁਕਰ ਹੈ। ਜਦੋਂ ਉਸ ਨੂੰ ਪਿਆਸ ਲੱਗੀ ਸੀ ਤੇ ਆਲੇ ਦੁਆਲੇ ਕਿਤੇ ਪਾਣੀ ਨਹੀਂ ਸੀ ਤਾਂ ਉਸਨੇ ਕਿਹਾ, ਇਹ ਸਭ ਕੁਝ ਦੇ ਲਈ ਪਰਮਾਤਮਾ ਤੇਰਾ ਸ਼ੁਕਰ ਹੈ। ਭਾਵੇਂ ਕਿੰਨੇ ਵੀ ਮਾੜੇ ਹਾਲਾਤ ਸਨ, ਪਰ ਪੰਛੀ ਇਹ ਇੱਕ ਵਾਕ ਹਮੇਸ਼ਾ ਦੁਹਰਾਉਂਦਾ ਰਿਹਾ ਕਿ ਇਹ ਸਭ ਕੁਝ ਦੇ ਲਈ ਪਰਮਾਤਮਾ ਤੇਰਾ ਸ਼ੁਕਰ ਹੈ, ਅਤੇ ਇਸੇ ਲਈ 8 ਸਾਲ 8 ਦਿਨਾਂ ਵਿੱਚ ਸਮਾਪਤ ਹੋ ਗਏ। ਤਾਂ ਦੋਸਤੋ, ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ ਕਿ ਜੇਕਰ ਅਸੀਂ ਆਪਣੇ ਸੋਚਣ, ਬੋਲਣ ਤੇ ਦੇਖਣ ਦਾ ਤਰੀਕਾ ਬਦਲ ਲਈਏ ਤੇ ਉਸ ਪਰਮਪਿਤਾ ਪਰਮੇਸ਼ਵਰ ਦਾ ਹਰ ਉਸ ਚੀਜ਼ ਲਈ ਸ਼ੁਕਰਾਨਾ ਕਰੀਏ ਜਿਹੜੀ ਇਸ ਸਮੇਂ ਸਾਡੇ ਕੋਲ ਹੈ, ਤਾਂ ਸਾਡਾ ਜੀਵਨ ਬਦਲਦਿਆਂ ਦੇਰ ਨਹੀਂ ਲੱਗੇਗੀ। ਜਿਹੜੀ ਚੀਜ਼ ਤੁਹਾਡੇ ਕੋਲ ਨਹੀਂ ਹੈ, ਉਸ ਦੇ ਲਈ ਕਦੇ ਅਫਸੋਸ ਨਾ ਕਰੋ, ਕਿਉਂਕਿ ਹੋ ਸਕਦਾ ਹੈ ਜਿਹੜੀ ਚੀਜ਼ ਤੁਹਾਡੇ ਕੋਲ ਹੈ, ਬਹੁਤੇ ਲੋਕਾਂ ਲਈ ਉਹ ਵੀ ਇੱਕ ਸੁਪਨਾ ਹੋਵੇ। ਤੁਸੀਂ ਤੰਦਰੁਸਤ ਹੋ, ਚੱਲ ਫਿਰ ਸਕਦੇ ਹੋ, ਸਾਰੇ ਅੰਗ ਸਹੀ ਸਲਾਮਤ ਹਨ, ਇਹ ਸਭ ਦੇ ਲਈ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਦੇਖਿਓ ਫਿਰ ਕਿਵੇਂ ਤੁਹਾਡੀ ਜ਼ਿੰਦਗੀ ਵਿੱਚ ਇੱਕ ਚੰਗਾ ਬਦਲਾਅ ਆਉਂਦਾ ਹੈ। ਖੁਸ਼ੀਆਂ ਬੀਜੋ, ਹਾਸੇ ਉੱਗਣਗੇ। ਧੰਨਵਾਦ। ਦੋਸਤੋ, ਇਸੇ ਤਰ੍ਹਾਂ ਦੀਆਂ ਹੋਰ ਵਧੀਆ ਵਧੀਆ ਕਹਾਣੀਆਂ ਸੁਣਨ ਲਈ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।